ਵਿਦਿਆਰਥੀਓ, 10ਵੀਂ ਕਲਾਸ science ਵਿਸ਼ੇ ਦੀ Revision ਨੂੰ ਅੱਗੇ ਤੋਰਦੇ ਹੋਏ ਸਾਡੇ ਕੋਲ ਅਗਲਾ ਪਾਠ ਹੈ ਤੀਸਰਾ, ਧਾਤਾਂ ਅਤੇ ਅਧਾਤਾਂ। ਇਸ ਦੇ ਆਪਾਂ MCQ, ਖਾਲੀ ਥਾਵਾਂ, ਠੀਕ ਗਲਤ ਤੇ 2 ਨੰਬਰ ਵਾਲੇ ਕੁਐਸਚਨ ਜਿਹੜੇ ਨੇ ਉਹ ਇਸ ਵੀਡੀਓ ਦੇ ਵਿੱਚ ਡਿਸਕਸ ਕਰਦੇ ਹਾਂ, ਜਿਹਦੇ ਨਾਲ ਤੁਹਾਡੀ Revision ਜਿਹੜੀ ਹੈਗੀ ਆ ਉਹ ਆਸਾਨੀ ਨਾਲ ਹੋ ਜਾਏਗੀ। ਜਿਸ ਦੇ ਵਿੱਚ ਸਾਡੇ ਕੋਲ ਪਹਿਲਾ ਹੈ ਬਹੁਵਿਕਲਪੀ ਪ੍ਰਸ਼ਨ ਤੇ ਪਹਿਲਾ ਹੈ ਕਿਹੜੀ ਧਾਤ ਹੈ? ਹੇਠ ਲਿਖਿਆਂ ਵਿੱਚੋਂ ਕਿਹੜੀ ਧਾਤ ਹੈ? Hydrogen, aluminium, oxygen, nitrogen. ਦੇਖੋ, ਇਹ ਦੋਨੇ ਤਾਂ ਅਧਾਤਾਂ ਨੇ, ਹਾਈਡਰੋਜਨ ਕਿਸੇ ਵਿੱਚ ਵੀ ਨਹੀਂ ਆਉਂਦੀ, ਤਾਂ ਇਹਨਾਂ ਵਿੱਚੋਂ ਜੋ ਐਲੂਮੀਨੀਅਮ ਹੈ ਇਹ ਕੀ ਹੈਗੀ? ਧਾਤ ਹੈ। ਠੀਕ ਹੈ। ਅਗਲਾ ਹੈ, ਧਾਤਾਂ ਨੂੰ ਕੁੱਟ ਕੇ ਪਤਲੀ ਚਾਦਰ ਵਿੱਚ ਬਦਲਿਆ ਜਾ ਸਕਦਾ ਹੈ। ਧਾਤਾਂ ਦੇ ਇਸ ਗੁਣ ਨੂੰ ਕੀ ਕਹਿੰਦੇ ਆ? ਕੁੱਟ ਕੇ ਆ, ਜੇ ਕੁੱਟ ਕੇ ਚਾਦਰ ਬਣਾਉਣੀ ਹੈ ਤਾਂ ਕੀ ਬਣ ਜਾਏਗਾ ਇਹ? ਕੁਟੀਨਸ਼ੀਲਤਾ ਜਾਂ ਕੁਟੀਨ ਯੋਗਤਾ। ਠੀਕ ਹੈ, ਆਪਾਂ ਇਸ ਨੂੰ ਇਹ ਕਹਿ ਸਕਦੇ ਹਾਂ। ਤੇ ਜੇਕਰ ਖਿੱਚ ਕੇ ਤਾਰਾਂ ਬਣਦੀਆਂ ਨੇ ਤਾਂ ਉਸ ਨੂੰ ਅਸੀਂ ਕੀ ਬੋਲਦੇ ਹਾਂ? ਖਿਚੀਨਸ਼ੀਲਤਾ। ਪ੍ਰਸ਼ਨ ਦੇ ਵਿੱਚ ਹੀ ਲਿਖਿਆ ਹੁੰਦਾ, ਜੇ ਖਿੱਚ ਕੇ ਤਾਰਾਂ ਬਣਦੀਆਂ ਨੇ ਤਾਂ ਖਿਚੀਨਸ਼ੀਲਤਾ, ਜੇ ਕੁੱਟ ਕੇ ਚਾਦਰਾਂ ਬਣਦੀਆਂ ਨੇ ਤਾਂ ਕੁਟੀਨਸ਼ੀਲਤਾ। ਅੱਗੇ ਹੈ, ਸ਼ੁੱਧ ਸੋਨੇ ਨੂੰ ਕਿਹਾ ਜਾਂਦਾ, ਜਿਹੜਾ ਸ਼ੁੱਧ ਸੋਨਾ ਉਹ ਕੀ ਹੁੰਦਾ ਹੈ? 24 ਕੈਰਟ। ਠੀਕ ਹੈ, ਸ਼ੁੱਧ ਸੋਨਾ 24 ਕੈਰਟ ਹੁੰਦਾ ਹੈ, ਪਰ ਜਿਹੜੇ ਗਹਿਣੇ ਬਣਦੇ ਨੇ, ਮੋਸਟਲੀ ਜਿਹੜੇ ਗਹਿਣੇ ਨੇ ਉਹ 22 ਕੈਰਟ ਦੇ ਬਣਦੇ, ਕਿਉਂਕਿ ਸ਼ੁੱਧ ਸੋਨਾ ਬਹੁਤ ਜ਼ਿਆਦਾ ਨਰਮ ਹੁੰਦਾ ਹੈ। ਇਸ ਨੂੰ ਥੋੜ੍ਹਾ ਸਖਤ ਕਰਨ ਵਾਸਤੇ ਇਹਦੇ ਵਿੱਚ ਹੋਰ ਜਿਹੜੀ ਧਾਤ ਆ ਉਸ ਨੂੰ ਮਿਲਾਇਆ ਜਾਂਦਾ, ਤਾਂ 22 ਕੈਰਟ ਜਿਹੜਾ ਹੈਗਾ ਉਸਦੇ ਗਹਿਣੇ ਬਣਦੇ ਹੁੰਦੇ, 22 ਕੈਰਟ ਦੇ, 18 ਕੈਰਟ ਦੇ, 20 ਕੈਰਟ ਦੇ, ਇਸ ਤਰ੍ਹਾਂ ਕਰਕੇ। ਠੀਕ ਹੈ। ਅਗਲਾ ਹੈ, ਧਰਤੀ ਦੀ ਪੇਪੜੀ ਵਿੱਚ ਕਿਹੜੀ ਧਾਤ ਜ਼ਿਆਦਾ ਮਾਤਰਾ 'ਚ ਮਿਲਦੀ ਹੈ? ਧਰਤੀ ਦੀ ਪੇਪੜੀ ਵਿੱਚ ਸਭ ਤੋਂ ਜ਼ਿਆਦਾ ਮਾਤਰਾ 'ਚ ਮਿਲਣ ਵਾਲੀ ਧਾਤ ਕਿਹੜੀ ਹੈ? ਐਲੂਮੀਨੀਅਮ। ਠੀਕ ਹੈ, ਧਾਤ ਪੁੱਛਿਆ ਇਹਨਾਂ ਨੇ ਤੇ ਇਹਦੇ ਵਿੱਚੋਂ ਇਹ ਤਾਂ ਧਾਤ ਹੈ ਹੀ ਨਹੀਂ, ਇਹ ਤਾਂ ਬਹੁਤ ਰੇਅਰ ਹੈ, ਬਹੁਤ ਘੱਟ ਥਾਵਾਂ ਤੇ ਮਿਲਦਾ, ਤਾਂ ਹੀ ਤਾਂ ਮਹਿੰਗਾ ਇੰਨਾ ਹੈ, ਤੇ ਕੋਲਾ ਵੀ ਧਾਤ ਨਹੀਂ ਹੈਗਾ। ਅਗਲਾ ਹੈ, ਕਿਹੜੀ ਵਿਧੀ ਲੋਹੇ ਨੂੰ ਜੰਗ ਲੱਗਣ ਤੋਂ ਬਚਾਉਂਦੀ ਹੈ? ਜੰਗਾਲ ਲੱਗਣ ਤੋਂ ਬਚਾਉਣਾ ਆਪਾਂ ਪੇਂਟ ਕਰ ਦਿਓ, ਤੇਲ ਲਗਾਉਣ ਦੇ ਨਾਲ। ਤੇਲ ਲਗਾਉਣ ਦੇ ਨਾਲ ਤਾਂ ਆਪਾਂ ਕੀ ਕਰਦੇ ਹੁੰਦੇ ਆ? ਰਗੜ ਘੱਟ ਹੁੰਦੀ ਹੈ। ਠੀਕ ਹੈ, ਜ਼ਿੰਕ ਦੀ ਪਰਤ ਚੜਾਉਣ ਨਾਲ ਕੋਈ ਵੀ ਨਹੀਂ। ਹੁਣ ਪੇਂਟ ਕਰਾਂਗੇ ਆਪਾਂ, ਥੋੜ੍ਹੇ ਸਮੇਂ ਬਾਅਦ ਪੇਂਟ ਜਿਹੜਾ ਹੈਗਾ ਉਤਰ ਜਾਂਦਾ। ਠੀਕ ਹੈ, ਤਾਂ ਸਭ ਤੋਂ ਵਧੀਆ ਜਿਹੜਾ ਢੰਗ ਹੈਗਾ ਆ ਉਹ ਕੀ ਹੈ? ਜ਼ਿੰਕ ਦੀ ਪਰਤ ਚੜਾਉਣੀ। ਜਿਵੇਂ ਜਿੰਨੀਆਂ ਅਲਮਾਰੀਆਂ ਵਗੈਰਾ ਆਪਾਂ ਦੇਖਦੇ ਹਾਂ, ਉਹਨਾਂ ਉੱਤੇ ਜ਼ਿੰਕ ਦੀ ਪਰਤ ਚੜ੍ਹੀ ਹੁੰਦੀ ਹੈ, ਸੁਰਮੇ ਜਿਹੇ ਰੰਗੀ ਹੁੰਦੀ ਹੈ, ਗ੍ਰੇ ਕਲਰ ਦੀ। ਠੀਕ ਹੈ, ਤਾਂ ਇਹ ਸਭ ਤੋਂ ਵਧੀਆ ਵਿਧੀ ਹੈਗੀ। ਅੱਗੇ ਹੈ, ਤਾਪ ਦੀ ਸਭ ਤੋਂ ਉੱਤਮ ਚਾਲਕ ਕੌਣ ਹੈ? ਜਿਹਦੇ ਵਿੱਚ ਦੀ ਤਾਪ ਸਭ ਤੋਂ ਜ਼ਿਆਦਾ ਲੰਘਦਾ ਹੈ, ਤਾਪ ਦੀ ਵੀ ਤੇ ਬਿਜਲੀ ਦੀ ਵੀ, ਬਿਜਲੀ ਦੀ ਵੀ ਉੱਤਮ ਚਾਲਕ। ਠੀਕ ਹੈ, ਇਹ ਕੌਣ ਹੈਗੀ? ਚਾਂਦੀ ਹੈ। ਚਾਂਦੀ ਇਹਨਾਂ ਵਿੱਚ ਸਭ ਤੋਂ ਉੱਤਮ ਚਾਲਕ ਹੈ। ਰਬੜ ਵਿੱਚ ਦੀ ਬਿਜਲੀ ਨਹੀਂ ਲੰਘਦੀ, ਲੱਕੜ ਵਿੱਚ ਦੀ ਨਹੀਂ ਲੰਘਦੀ, ਲੋਹੇ ਵਿੱਚ ਦੀ ਬਿਜਲੀ ਲੰਘ ਜਾਂਦੀ ਹੈ, ਤਾਪ ਵੀ ਲੰਘ ਜਾਂਦਾ, ਪਰ ਚਾਂਦੀ ਦੇ ਮੁਕਾਬਲੇ ਘੱਟ ਲੰਘਦਾ। ਠੀਕ ਹੈ, ਚਾਂਦੀ ਹੈ ਜਿਹੜੀ ਇਹ ਤਾਪ ਦੀ ਵੀ, ਗਰਮੀ ਦੀ ਵੀ ਤੇ ਬਿਜਲੀ ਦੀ ਵੀ ਸਭ ਤੋਂ ਉੱਤਮ ਚਾਲਕ ਹੈ। ਉਸ ਤੋਂ ਬਾਅਦ ਗਲਵੈਨੀਕਰਨ ਸਮੇਂ ਕਿਸ ਧਾਤ ਦੀ ਪਰਤ ਚੜ੍ਹਾਈ ਜਾਂਦੀ ਹੈ? ਤਾਂ ਸੋਨਾ ਤੇ ਚਾਂਦੀ ਇਹ ਤਾਂ ਮਹਿੰਗੀਆਂ ਧਾਤਾਂ, ਇਹਨਾਂ ਦੀ ਪਰਤ ਤਾਂ ਨਹੀਂ ਚੜ੍ਹਾਈ ਜਾਂਦੀ। ਕਾਪਰ ਦੀ ਨਹੀਂ ਪਰਤ ਚੜ੍ਹਾਈ ਜਾਂਦੀ ਕਿਉਂਕਿ ਇਹ ਵੀ ਕਿਰਿਆ ਕਰ ਜਾਂਦਾ ਹੈ। ਪਰਤ ਕਿਹਦੀ ਚੜ੍ਹਾਈ ਜਾਂਦੀ ਹੈ? ਜਿਸਤ ਦੀ। ਠੀਕ ਹੈ, ਜਿਸਤ ਕੀ ਹੈ? ਜ਼ਿੰਕ।
ਉਸ ਤੋਂ ਬਾਅਦ ਸਾਡੇ ਕੋਲ ਹੈ ਮਿਲਾਨ ਕਰੋ। ਪਹਿਲਾ ਮਿਲਾਨ ਜਿਹੜਾ ਜੰਗ ਹੈ, ਜੰਗਾਲ, ਇਸ ਦਾ ਜਿਹੜਾ ਨਾਮ ਉਹ ਕੀ ਹੁੰਦਾ? ਲੋਹੇ ਦਾ ਆਕਸਾਈਡ। ਠੀਕ ਹੈ, ਆਪਾਂ ਪਹਿਲਾਂ ਵੀ ਕਰਿਆ ਸੀਗਾ Fe2O3, ਇਹ ਕੀ ਹੈਗਾ? ਲੋਹੇ ਦਾ ਆਕਸਾਈਡ ਹੈ। ਪਿੱਤਲ ਹੈ ਜਿਹੜੀ, ਪਿੱਤਲ ਕੀ ਆ? ਮਿਸ਼ਰਤ ਧਾਤ, ਮਤਲਬ ਇਹ ਧਾਤਾਂ ਦੇ ਮਿਸ਼ਰਣ ਤੋਂ ਬਣਦੀ ਹੈ। ਕਈ ਧਾਤਾਂ ਨੇ, ਉਹਨਾਂ ਦੇ ਮਿਸ਼ਰਣ ਤੋਂ ਬਣਾਈ ਜਾਂਦੀ ਆ ਪਿੱਤਲ। ਉਸ ਤੋਂ ਬਾਅਦ ਸਲਫਰ, ਆਕਸੀਜਨ ਤੇ ਕਾਰਬਨ। ਸਲਫਰ, ਆਕਸੀਜਨ ਤੇ ਕਾਰਬਨ ਇਹ ਕੀ ਆ? ਅਧਾਤਾਂ ਹੈ। ਗਲਵੈਨੀਕਰਨ ਦੇ ਵਿੱਚ ਕਿਹੜੀ ਧਾਤ ਦੀ ਪਰਤ ਚੜਾਉਣੀ ਆਪਾਂ? ਜਿਸਤ ਦੀ। ਜਿਸਤ ਤੇ ਜ਼ਿੰਕ ਇੱਕੋ ਹੀ ਚੀਜ਼ ਹੈ। ਰੇਲ ਪਟੜੀਆਂ ਨੂੰ ਜੋੜਨਾ, ਰੇਲ ਪਟੜੀਆਂ ਨੂੰ ਜੋੜਨ ਵਾਸਤੇ ਆਪਾਂ ਕਿਹਦੀ ਵਰਤੋਂ ਕਰਦੇ ਹਾਂ? ਥਰਮਿਟ ਦੀ। ਫਿਰ ਗ੍ਰੇਫਾਈਟ। ਗ੍ਰੇਫਾਈਟ ਕੀ ਹੁੰਦਾ ਹੈਗਾ? ਪੈਨਸਲ ਦਾ ਜਿਹੜਾ ਸਿੱਕਾ ਹੁੰਦਾ ਸਾਡਾ, ਕੱਚੀ ਪੈਨਸਲ ਜਿਹੜੀ ਹੁੰਦੀ ਆ, ਉਹਦਾ ਜਿਹੜਾ ਸਿੱਕਾ ਉਹ ਗ੍ਰੇਫਾਈਟ ਦਾ ਬਣਿਆ ਹੁੰਦਾ। ਕਾਰਬਨ ਦਾ ਇੱਕ ਰੂਪ ਹੈ, ਕਾਰਬਨ ਦਾ ਰੂਪ ਹੈ ਇਹ। ਇਹਦੇ ਵਿੱਚ ਦੀ ਬਿਜਲੀ ਲੰਘ ਜਾਂਦੀ ਹੈ। ਤੁਸੀਂ ਉਹ ਜਿਹੜਾ ਪ੍ਰੈਕਟੀਕਲ ਵੀ ਕਰਿਆ ਹੋਣਾ ਕਿਰਿਆ ਕਿ ਪੈਨਸਲ ਦੇ ਨਾਲ ਦੋਨੇ ਪਾਸੋਂ ਤਾਰਾਂ ਜੋੜ ਕੇ, ਦੋਨੇ ਪਾਸੋਂ ਘੜ ਕੇ ਬਲਬ ਜਗਾਉਣੇ ਹੁੰਦੇ ਆਪਾਂ, ਤਾਂ ਉਹ ਬਿਜਲੀ ਦਾ ਸੁਚਾਲਕ ਹੈ, ਮਤਲਬ ਬਿਜਲੀ ਲੰਘ ਜਾਂਦੀ ਵਿੱਚ ਦੀ ਉਹਦੇ। ਅੱਗੇ ਹੈ ਤਰਲ ਅਧਾਤ। ਤਰਲ ਅਧਾਤ ਕੌਣ ਹੈ? ਬ੍ਰੋਮੀਨ। ਬ੍ਰੋਮੀਨ ਵਾਟਰ ਵੀ ਇਹਨੂੰ ਬੋਲ ਦਿੰਦੇ ਆ, ਬ੍ਰੋਮੀਨ ਪਾਣੀ ਵੀ ਬੋਲ ਦਿੰਦੇ ਆ ਕਿ ਪਾਣੀ ਵਰਗਾ ਹੁੰਦਾ, ਇਹ ਤਰਲ ਹੁੰਦਾ। ਠੀਕ ਹੈ। ਫਿਰ ਇਹ ਸਹੀ ਗਲਤ। ਸੋਨਾ ਤੇ ਪਲੇਟੀਨਮ ਆਸਾਨੀ ਨਾਲ ਖੁਰ ਜਾਂਦੀਆਂ ਹਨ। ਸੋਨਾ ਤੇ ਪਲੇਟੀਨਮ ਜਿਹੜੇ ਹੈਗੇ ਆ, ਇਹ ਆਸਾਨੀ ਦੇ ਨਾਲ ਖੁਰਦੀਆਂ ਨਹੀਂ। ਇਨਫੈਕਟ ਇਹ ਜਿਹੜੇ ਦੋਨੇ ਆ, ਇਹ ਕੀ ਹੁੰਦੇ ਹੈਗੇ? ਕਿਰਿਆ ਹੀ ਨਹੀਂ ਕਰਦੇ, ਹਵਾ ਪਾਣੀ ਦੇ ਨਾਲ ਕੋਈ ਕਿਰਿਆ ਨਹੀਂ ਕਰਦੇ। ਤਾਂ ਹੀ ਤਾਂ ਇਹਨਾਂ ਦੇ ਗਹਿਣੇ ਬਣਾਏ ਜਾਂਦੇ ਤੇ ਉਹ ਉਸੇ ਤਰ੍ਹਾਂ ਹੀ ਪਏ ਰਹਿੰਦੇ। ਇਸੇ ਕਰਕੇ ਇਹ ਕੀ ਹੈਗੇ? ਮਹਿੰਗੇ ਆ। ਠੀਕ ਹੈ, ਤਾਂ ਇਹ ਖੁਰਦੇ ਆਸਾਨੀ ਦੇ ਨਾਲ ਨਹੀਂ। ਸੋਡੀਅਮ ਨੂੰ ਸੌਖਾ ਹੀ ਚਾਕੂ ਨਾਲ ਕੱਟਿਆ ਜਾ ਸਕਦਾ, ਇਹ ਸਹੀ ਹੈ, ਕਿਉਂਕਿ ਸੋਡੀਅਮ ਦੀ ਜਿਹੜੀ ਧਾਤ ਹੈ ਇਹ ਕੀ ਹੁੰਦੀ ਹੈ? ਨਰਮ ਹੁੰਦੀ ਹੈ। ਕੱਚੀ ਧਾਤ ਵਿੱਚ ਮੌਜੂਦ ਅਸ਼ੁੱਧੀਆਂ ਨੂੰ ਗੈਂਗ ਕਹਿੰਦੇ ਹਨ, ਤਾਂ ਇਹ ਸਹੀ ਹੈ। ਕੱਚੀ ਧਾਤ ਜਿਹਦੇ ਤੋਂ ਆਪਾਂ ਸ਼ੁੱਧ ਧਾਤ ਤਿਆਰ ਕਰਨੀ ਆ, ਉਹਦੇ ਵਿੱਚ ਜੋ ਅਸ਼ੁੱਧੀਆਂ ਉਹਨਾਂ ਨੂੰ ਗੈਂਗ ਬੋਲਦੇ ਆ। ਧਾਤਾਂ ਤਾਪ ਦੀਆਂ ਕੁਚਾਲਕ ਹੁੰਦੀਆਂ, ਕੁਚਾਲਕ ਨਹੀਂ ਹੁੰਦੀਆਂ। ਧਾਤਾਂ ਵਿੱਚ ਦੀ ਤਾਪ ਲੰਘ ਜਾਂਦਾ, ਉਹ ਤਾਪ ਦੀਆਂ ਸੁਚਾਲਕ ਹੁੰਦੀਆਂ। ਧਾਤਾਂ ਨਰਮ ਹੁੰਦੀਆਂ ਹਨ, ਇਹ ਗਲਤ ਹੈ। ਸਾਰੀਆਂ ਧਾਤਾਂ ਨਰਮ ਨਹੀਂ ਹੁੰਦੀਆਂ, ਕੁਛ ਇੱਕ ਧਾਤਾਂ ਨਰਮ ਹੁੰਦੀਆਂ, ਜਿਵੇਂ ਸੋਡੀਅਮ ਵਗੈਰਾ ਹੋ ਗਿਆ। ਬਾਕੀ ਜਿੰਨੀਆਂ ਵੀ ਧਾਤਾਂ ਨੇ, ਜਿਵੇਂ ਲੋਹਾ ਹੈ, ਠੀਕ ਹੈ, ਲੋਹਾ ਤਾਂ ਕਿੰਨਾ ਸਖਤ ਹੁੰਦਾ ਹੈ। ਲੋਹੇ ਨੂੰ ਆਪਾਂ ਸਿੱਧਾ ਥੋੜ੍ਹੀ ਨਾ ਉਹ ਕਰ ਸਕਦੇ, ਕੱਟ ਸਕਦੇ ਚਾਕੂ ਦੇ ਨਾਲ। ਸਿਰਫ ਸੋਡੀਅਮ ਹੀ ਐਵੇਂ ਦੀ ਹੈ ਜਿਹਨੂੰ ਆਪਾਂ ਚਾਕੂ ਨਾਲ ਕੱਟ ਸਕਦੇ ਹਾਂ। ਸੋਡੀਅਮ ਹੋ ਗਿਆ, ਪੋਟਾਸ਼ੀਅਮ ਹੋ ਗਿਆ, ਇਹ ਥੋੜ੍ਹੀਆਂ ਨਰਮ ਨੇ, ਪਰ ਸਾਰੀਆਂ ਧਾਤਾਂ ਨਰਮ ਨਹੀਂ। ਧਾਤਾਂ ਕੁਟੀਨਯੋਗ ਖਿਚੀਨਯੋਗ ਹੁੰਦੀਆਂ ਹਨ, ਇਹ ਸਹੀ ਹੈ। ਕੁੱਟ ਕੇ ਆਪਾਂ ਚਾਦਰਾਂ ਬਣਾਉਣੀਆਂ ਉਹਨਾਂ ਦੀਆਂ ਤੇ ਖਿੱਚ ਕੇ ਕੀ ਬਣਾਉਣੇ ਆ? ਤਾਰਾਂ। ਠੀਕ ਹੈ। ਫਿਰ ਹੈ ਕਿਰਿਆਸ਼ੀਲਤਾ ਲੜੀ ਵਿੱਚ ਸਭ ਤੋਂ ਉੱਪਰ ਸਥਿਤ ਧਾਤਾਂ ਅਤੀ ਕਿਰਿਆਸ਼ੀਲ ਹੁੰਦੀਆਂ ਹਨ। ਕਿਰਿਆਸ਼ੀਲਤਾ ਜਿਹੜੀ ਲੜੀ ਉਹ ਐਵੇਂ ਕਰਕੇ ਹੁੰਦੀ ਹੈ, ਜਿਹੜੀਆਂ ਉੱਪਰ ਧਾਤਾਂ ਨੇ ਉਹ ਕਹਿੰਦੇ ਸਭ ਤੋਂ ਕਿਰਿਆਸ਼ੀਲ ਹੁੰਦੀਆਂ, ਤਾਂ ਇਹ ਗਲਤ ਹੈ। ਕਿਰਿਆਸ਼ੀਲਤਾ ਜਿਵੇਂ ਜਿਵੇਂ ਥੱਲੇ ਨੂੰ ਆਉਣੇ ਆਪਾਂ ਉਵੇਂ ਵੱਧਦੀ ਹੈ।
ਉਸ ਤੋਂ ਬਾਅਦ ਧਾਤਾਂ ਦੇ ਨਿਸ਼ਕਰਸ਼ਣ ਨੂੰ ਧਾਤਕਰਮ ਕਹਿੰਦੇ ਹਨ। ਧਾਤਾਂ ਨੂੰ ਨਿਸ਼ਕਰਸ਼ਿਤ ਕਰਨਾ, ਠੀਕ ਹੈ, ਉਸ ਨੂੰ ਆਪਾਂ ਕੀ ਬੋਲਦੇ ਹਾਂ? ਧਾਤਕਰਮ। ਤਾਂ ਇਹ ਸਹੀ ਹੈਗਾ। ਗ੍ਰੇਫਾਈਟ ਬਿਜਲੀ ਦਾ ਕੁਚਾਲਕ ਹੈ। ਗ੍ਰੇਫਾਈਟ ਬਿਜਲੀ ਦਾ ਕੁਚਾਲਕ ਨਹੀਂ ਹੈਗਾ, ਗ੍ਰੇਫਾਈਟ ਬਿਜਲੀ ਦਾ ਕੀ ਆ? ਸੁਚਾਲਕ ਹੈ, ਠੀਕ ਹੈ। ਤਾਂ ਇੱਥੇ ਗਲਤ ਲੱਗਿਆ ਵੀ ਆ, ਗ੍ਰੇਫਾਈਟ ਬਿਜਲੀ ਦਾ ਕੁਚਾਲਕ ਨਹੀਂ, ਬਿਜਲੀ ਦਾ ਸੁਚਾਲਕ ਹੈ। ਅੱਗੇ ਸਟੇਨਲੈਸ ਸਟੀਲ ਇੱਕ ਮਿਸ਼ਰਤ ਧਾਤ ਹੈ ਜਿਸ ਨੂੰ ਜੰਗ ਨਹੀਂ ਲੱਗਦਾ। ਬਿਲਕੁਲ ਸਹੀ ਹੈ। ਸਟੀਲ ਦੇ ਭਾਂਡੇ ਆਪਣੇ ਘਰਾਂ 'ਚ ਆਮ ਹੀ ਹੁੰਦੇ ਆ, ਤਾਂ ਉਹਨਾਂ ਨੂੰ ਜੰਗਾਲ ਵੀ ਨਹੀਂ ਲੱਗਦੀ ਤੇ ਮਿਸ਼ਰਤ ਧਾਤ ਵੀ ਹੈਗੀ ਇਹ। ਖਾਲੀ ਥਾਂ ਭਰਨੀ ਹੁਣ ਆਪਣੇ ਕੋਲ। ਤਾਂਬੇ ਨੂੰ ਹਵਾ ਵਿੱਚ ਖੁੱਲ੍ਹਾ ਛੱਡਣ ਤੇ ਉਸ ਦਾ ਰੰਗ ਹੋ ਜਾਂਦਾ ਹੈ। ਕਿਵੇਂ ਦਾ ਰੰਗ ਹੋ ਜਾਂਦਾ? ਤਾਂਬੇ ਦੇ ਭਾਂਡੇ ਤੁਸੀਂ ਦੇਖੇ ਹੋਣ, ਜੇ ਹਵਾ 'ਚ ਪਏ ਰਹਿਣ ਤਾਂ ਉਹਨਾਂ ਦਾ ਰੰਗ ਕਿਵੇਂ ਦਾ ਹੋ ਜਾਂਦਾ? ਹਰਾ ਹੋ ਜਾਂਦਾ, ਠੀਕ ਹੈ। ਅੱਗੇ ਹੈ ਧਾਤਾਂ ਡੈਸ਼ ਹੁੰਦੀਆਂ ਹਨ। ਧਾਤਾਂ ਕੀ ਹੁੰਦੀਆਂ? ਚਮਕਦਾਰ, ਜਿਵੇਂ ਸੋਨਾ, ਚਾਂਦੀ, ਠੀਕ ਹੈ, ਐਲੂਮੀਨੀਅਮ ਹੋ ਗਿਆ, ਲੋਹਾ ਹੋ ਗਿਆ। ਉੱਪਰ ਇਹਦੇ ਜੰਗਾਲ ਲੱਗ ਜਾਂਦੀ, ਪਰ ਜਿਵੇਂ ਆਪਾਂ ਲੋਹੇ ਨੂੰ ਕੱਟਦੇ ਹਾਂ ਤਾਂ ਤੁਹਾਨੂੰ ਚਮਕਦਾਰ ਹਿੱਸਾ ਜਿਹੜਾ ਹੈਗਾ ਇਸ ਦਾ ਦਿਖਾਈ ਦਿੰਦਾ ਹੁੰਦਾ। ਧਾਤਾਂ ਦੇ ਪਿਘਲਾਓ ਦਰਜੇ ਤੇ ਉਬਾਲ ਦਰਜੇ ਕੀ ਹੁੰਦੇ ਹੈਗੇ? ਘੱਟ ਹੁੰਦੇ ਆ, ਮਤਲਬ ਘੱਟ ਤਾਪਮਾਨ ਤੇ ਹੀ ਉਬਲ ਜਾਂਦੀਆਂ, ਪਿਘਲ ਜਾਂਦੀਆਂ। ਡੈਸ਼ ਧਾਤ ਨੂੰ ਸੌਖਿਆਂ ਚਾਕੂ ਨਾਲ ਕੱਟਿਆ ਜਾ ਸਕਦਾ, ਤਾਂ ਆਪਾਂ ਹੁਣੇ ਕਰਿਆ ਸੀ ਸੋਡੀਅਮ। ਸੋਡੀਅਮ ਨਰਮ ਧਾਤ ਹੁੰਦੀ ਹੈ, ਇਹਨੂੰ ਆਪਾਂ ਚਾਕੂ ਨਾਲ ਕੱਟ ਸਕਦੇ ਹਾਂ। ਡੈਸ਼ ਧਾਤ ਤਰਲ ਅਵਸਥਾ 'ਚ ਮਿਲਦੀ। ਤਰਲ ਅਵਸਥਾ ਵਿੱਚ ਕੌਣ ਮਿਲਦਾ ਸਾਨੂੰ? ਬ੍ਰੋਮੀਨ। ਬ੍ਰੋਮੀਨ ਅਧਾਤ ਹੈ ਜਿਹੜੀ, ਇਹ ਤਰਲ ਅਵਸਥਾ 'ਚ ਹੁੰਦੀ ਹੈ। ਨਾਲ ਇਹ ਵੀ ਯਾਦ ਰੱਖਣਾ ਵੀ ਬ੍ਰੋਮੀਨ ਅਧਾਤ ਹੈ, ਤੇ ਜੇ ਧਾਤ ਪੁੱਛ ਲੈਣ ਤਾਂ ਉਹ ਕਿਹੜੀ ਹੁੰਦੀ ਹੈ? ਪਾਰਾ, ਤਰਲ ਅਵਸਥਾ 'ਚ, ਠੀਕ ਹੈ। ਅੱਗੇ ਹੈ ਧਾਤ ਦੇ ਪਤਲੇ ਤਾਰ ਦੇ ਰੂਪ ਵਿੱਚ ਖਿੱਚਣ ਦੀ ਸਮਰੱਥਾ ਨੂੰ ਕੀ ਕਹਿੰਦੇ ਨੇ? ਤਾਂ ਆਪਾਂ ਹੁਣ ਕਿੰਨੇ ਵਾਰੀ ਕਰ ਲਿਆ, ਖਿੱਚਣ ਦੀ ਸਮਰੱਥਾ ਜਾਂ ਤਾਂ ਕੀ ਹੈ? ਖਿਚੀਨ ਯੋਗਤਾ। ਅੱਗੇ ਛੋਟੇ ਉੱਤਰਾਂ ਵਾਲੇ ਪ੍ਰਸ਼ਨ ਆ ਜਾਂਦੇ ਸਾਡੇ ਕੋਲ। ਦੋ ਧਾਤਾਂ ਦੇ ਨਾਂ ਦੱਸੋ। ਧਾਤਾਂ ਦੇ ਨਾਂ ਦੱਸਣੇ ਆਪਾਂ ਜੋ ਸੁਤੰਤਰ ਅਵਸਥਾ 'ਚ ਮਿਲਦੀਆਂ। ਸੁਤੰਤਰ ਅਵਸਥਾ ਮਤਲਬ ਕਿ ਉਹਨਾਂ ਨੂੰ ਕਿਸੇ ਹੋਰ ਕੱਚੀ ਧਾਤ ਤੋਂ ਨਹੀਂ ਨਿਸ਼ਕਰਸ਼ਿਤ ਕਰਿਆ ਜਾਂਦਾ, ਇਹ ਸਾਨੂੰ ਸਿੱਧਾ ਹੀ ਜਿਹੜਾ ਐਨਵਾਇਰਮੈਂਟ ਦੇ ਵਿੱਚੋਂ ਆਪਣਾ ਮਿਲਦੇ ਨੇ, ਠੀਕ ਹੈ, ਕੁਦਰਤੀ ਤੌਰ ਤੇ। ਤੇ ਇਹ ਕਿਹੜੇ ਨੇ? ਸੋਨਾ ਤੇ ਪਲੈਟੀਨਮ। ਉਸ ਤੋਂ ਬਾਅਦ ਇੱਕ ਤਰਲ ਧਾਤ ਦਾ ਨਾਂ ਦੱਸੋ। ਤਰਲ ਧਾਤ ਕਿਹੜੀ ਹੈਗੀ? ਪਾਰਾ। ਹੁਣੇ ਆਪਾਂ ਕਰਿਆ ਪਾਰਾ, ਜਿਹਨੂੰ ਆਪਾਂ ਇੰਗਲਿਸ਼ ਦੇ ਵਿੱਚ ਕੀ ਬੋਲਦੇ ਹਾਂ? ਮਰਕਰੀ, ਠੀਕ ਹੈ। ਇਹ ਕਾਹਦੇ ਵਿੱਚ ਹੁੰਦੀ ਹੈ? ਡਾਕਟਰੀ ਥਰਮਾਮੀਟਰ ਦੇ ਵਿੱਚ। ਡਾਕਟਰੀ ਥਰਮਾਮੀਟਰ ਦੇ ਵਿੱਚ ਇਹ ਪਾਈ ਜਾਂਦੀ ਹੈ। ਡਾਕਟਰੀ ਥਰਮਾਮੀਟਰ ਵੀ, ਕਲੀਨਿਕਲ ਜਿਹੜਾ ਦੂਸਰਾ ਥਰਮਾਮੀਟਰ ਹੁੰਦਾ ਲੈਬ ਵਾਲਾ, ਉਹਦੇ ਵਿੱਚ ਵੀ ਪਾਈ ਜਾਂਦੀ ਹੈ ਇਹ। ਤਾਂ ਇਹ ਤਰਲ ਧਾਤ ਹੁੰਦੀ ਹੈ। ਅੱਗੇ ਹੈ 1 ਗ੍ਰਾਮ ਸੋਨੇ ਦੀ ਕਿੰਨੀ ਲੰਬੀ ਤਾਰ ਖਿੱਚੀ ਜਾ ਸਕਦੀ ਹੈ? 1 ਗ੍ਰਾਮ ਸੋਨਾ ਹੋਵੇ, 1 ਗ੍ਰਾਮ, ਠੀਕ ਹੈ। ਤੋਲਾ ਕਿੰਨੇ ਦਾ ਬਣਦਾ ਹੁੰਦਾ? 1 ਤੋਲਾ, 1 ਤੋਲਾ ਹੁੰਦਾ ਹੈ 10 ਗ੍ਰਾਮ ਸੋਨੇ ਦਾ, ਤੇ ਇਹ ਹੈਗਾ 1 ਗ੍ਰਾਮ। ਜੇ 1 ਗ੍ਰਾਮ ਸੋਨਾ, ਉਹਦੀ ਕਿੰਨੀ ਲੰਬੀ ਤਾਰ ਖਿੱਚੀ ਜਾ ਸਕਦੀ ਹੈ? 2 ਕਿਲੋਮੀਟਰ, ਮਤਲਬ ਕਿ ਇੰਨਾ ਜ਼ਿਆਦਾ ਖਿਚੀਨਯੋਗ ਹੁੰਦਾ ਇਹ ਸੋਨਾ।
ਫਿਰ ਧਾਤਾਂ ਦੇ ਆਕਸਾਈਡ ਕਿਹੜੀ ਪ੍ਰਕਿਰਤੀ ਦੇ ਹੁੰਦੇ ਆ, ਆਪਾਂ ਦੱਸਣਾ, ਉਹ ਤੇਜ਼ਾਬੀ ਹੁੰਦੇ ਆ ਕਿ ਖਾਰੀ ਹੁੰਦੇ ਆ। ਤੇ ਧਾਤਾਂ ਦੇ ਜਿਹੜੇ ਆਕਸਾਈਡ ਆ ਉਹ ਖਾਰੀ ਹੁੰਦੇ, ਜਿਵੇਂ ਸੋਡੀਅਮ ਆ, ਸੋਡੀਅਮ ਦਾ ਸੋਡੀਅਮ ਹਾਈਡਰੋਕਸਾਈਡ ਹੋ ਗਿਆ, ਪੋਟਾਸ਼ੀਅਮ ਹਾਈਡਰੋਕਸਾਈਡ ਹੋ ਗਿਆ, ਇਹ ਸਾਰੇ ਕੀ ਆ? ਖਾਰੀ ਆ। ਠੀਕ ਹੈ, ਕੀ ਹੈਗੇ ਇਹ? ਖਾਰੀ ਨੇ। ਤਾਂ ਇਹ ਯਾਦ ਰੱਖਣਾ ਗਾ ਆਪਾਂ। ਉਸ ਤੋਂ ਬਾਅਦ ਧਾਤ ਖੋਰ ਕੀ ਹੁੰਦਾ ਹੈ? ਧਾਤ ਖੋਰ ਦਾ ਕੀ ਮਤਲਬ ਹੈ? ਧਾਤ ਖੋਰ ਦਾ ਮਤਲਬ ਧਾਤਾਂ ਦਾ ਖੁਰਨ ਹੋਣਾ, ਧਾਤਾਂ ਦਾ ਖੁਰਨ ਹੋਣਾ। ਜਿਵੇਂ ਲੋਹਾ ਗਾ, ਲੋਹੇ ਨੂੰ ਕੀ ਲੱਗ ਜਾਂਦੀ ਹੈ? ਜੰਗਾਲ ਲੱਗ ਜਾਂਦੀ ਹੈ। ਠੀਕ ਹੈ, ਤਾਂ ਧਾਤ ਦਾ ਖੁਰਨ ਹੁੰਦਾ ਨਾ। ਹੁਣ ਜੇ ਲੋਹੇ ਤੋਂ ਬਿਨਾਂ ਹੋਰ ਧਾਤਾਂ ਨੇ, ਸਾਰੀਆਂ ਧਾਤਾਂ ਨੇ, ਉਹਨਾਂ ਨੂੰ ਆਪਾਂ ਬੋਲਦੇ ਨੇ ਧਾਤਾਂ ਦਾ ਖੋਰਨ ਹੋ ਗਿਆ। ਲੋਹੇ ਦੇ ਕੇਸ ਵਿੱਚ ਆਪਾਂ ਸਿੱਧਾ ਬੋਲ ਦਿੰਦੇ ਹਾਂ ਕਿ ਜੰਗਾਲ ਲੱਗ ਗਈ। ਠੀਕ ਆ, ਉਹਦੇ 'ਚ ਆਪਾਂ ਇੱਕ ਨਾਮ ਦੇ ਦਿੰਦੇ ਹਾਂ। ਉਸ ਤੋਂ ਬਾਅਦ ਖੋਰ ਤੋਂ ਸੁਰੱਖਿਆ ਕਿਵੇਂ ਕੀਤੀ ਜਾ ਸਕਦੀ ਹੈ? ਖੋਰ ਤੋਂ ਸੁਰੱਖਿਆ ਆਪਾਂ ਕਿਵੇਂ ਕਰ ਸਕਦੇ ਹਾਂ? ਗੈਲਵੈਨੀਕਰਨ ਕਰਕੇ। ਗਲਵੈਨੀਕਰਨ ਦੇ ਵਿੱਚ ਕੀ ਹੁੰਦਾ ਗਾ? ਜਿਸਤ ਦੀ ਪਰਤ ਚੜਾ ਕੇ, ਮਤਲਬ ਜਿਹੜੀ ਧਾਤ ਦਾ ਖੁਰਨ ਨਹੀਂ ਹੁੰਦਾ ਉਹਦੀ ਪਰਤ ਚੜਾ ਦਿਓ। ਠੀਕ ਹੈ, ਦੂਜਾ ਨੰਬਰ ਕੀ ਹੁੰਦਾ ਹੈ? ਪੇਂਟ ਕਰਕੇ। ਇਹ ਜਿਹੜੇ ਹੈਗੇ ਖੁਰਨ ਤੋਂ ਸੁਰੱਖਿਆ ਆਪਾਂ ਕਰ ਸਕਦੇ ਹਾਂ ਧਾਤਾਂ ਦੀ। ਉਹ ਤੋਂ ਬਾਅਦ ਸਿਨਾਬਾਰ ਕਿਸ ਦੀ ਕੱਚੀ ਧਾਤ ਹੈ? ਸਿਨਾਬਾਰ ਕਿਹਦੀ ਕੱਚੀ ਧਾਤ ਹੈ? ਪਾਰੇ ਦੀ। ਮਤਲਬ ਇਹਦੇ ਤੋਂ ਕੀ ਬਣਾਇਆ ਜਾਂਦਾ? ਪਾਰਾ ਬਣਾਇਆ ਜਾਂਦਾ। ਉਸ ਤੋਂ ਬਾਅਦ ਇੱਕ ਅਧਾਤ ਦਾ ਨਾਂ ਦੱਸੋ ਜਿਸ ਦੀ ਸਤ੍ਹਾ ਚਮਕੀਲੀ ਹੁੰਦੀ ਹੈ। ਅਧਾਤ ਤਾਂ ਉਹ ਕੌਣ ਹੈ? ਆਇਓਡੀਨ। ਇਸ ਦੀ ਜਿਹੜੀ ਸਤ੍ਹਾ ਉਹ ਕੀ ਹੁੰਦੀ? ਚਮਕੀਲੀ। ਫਿਰ ਉਹ ਕਿਹੜੀ ਧਾਤ ਹੈ ਜਿਹੜੀ ਪਤਲੇ ਤੇਜ਼ਾਬ ਨਾਲ ਕਿਰਿਆ ਨਹੀਂ ਕਰਦੀ? ਪਤਲੇ ਤੇਜ਼ਾਬ ਨਾਲ ਮਤਲਬ ਜਿਹਦੇ ਵਿੱਚ ਪਾਣੀ ਜ਼ਿਆਦਾ ਹੈ, ਤੇਜ਼ਾਬ ਘੱਟ ਮਾਤਰਾ 'ਚ ਆ, ਉਹਦੇ ਨਾਲ ਕਿਰਿਆ ਕਿਹੜੀ ਧਾਤ ਨਹੀਂ ਕਰਦੀ? ਤਾਂ ਕਾਪਰ। ਅੱਗੇ ਹੈ ਸੋਡੀਅਮ, ਕੈਲਸ਼ੀਅਮ, ਫਿਰ ਕਾਪਰ ਤੇ AU ਔਰੇਟ ਹੁੰਦਾ, ਇਸ ਤੋਂ ਕੀ ਬਣਦਾ ਹੈ? ਸੋਨਾ। ਠੀਕ ਹੈ, ਵਿੱਚ ਸਭ ਤੋਂ ਵੱਧ ਕਿਰਿਆਸ਼ੀਲ ਕੌਣ ਹੈ? ਹੁਣ ਦੇਖੋ ਇਹ ਤਾਂ ਕਿਰਿਆਸ਼ੀਲ ਨਹੀਂਗਾ, ਬਹੁਤ ਘੱਟ ਕਿਰਿਆਸ਼ੀਲ ਹੈ ਇਹ। ਕੈਲਸ਼ੀਅਮ ਇਹ ਸੋਡੀਅਮ ਦੇ ਮੁਕਾਬਲੇ ਬਹੁਤ ਘੱਟ ਕਿਰਿਆਸ਼ੀਲ ਹੈ ਤੇ ਕਾਪਰ ਵੀ ਸੋਡੀਅਮ ਦੇ ਮੁਕਾਬਲੇ ਘੱਟ ਕਿਰਿਆਸ਼ੀਲ ਹੈ। ਤਾਂ ਸਭ ਤੋਂ ਜ਼ਿਆਦਾ ਕਿਰਿਆਸ਼ੀਲ ਕੌਣ ਹੈ? ਸੋਡੀਅਮ। ਸੋਡੀਅਮ ਕਿਉਂ ਕਿਰਿਆਸ਼ੀਲ ਹੈ? ਇੱਕ ਤਾਂ ਜਿਹੜਾ ਇਹਦਾ ਸਾਈਜ਼ ਹੈ ਇਹ ਘੱਟ ਹੁੰਦਾ ਗਾ, ਠੀਕ ਹੈ, ਤੇ ਦੂਸਰਾ ਕੀ ਹੈਗਾ, ਇੱਕ ਪ੍ਰਸ਼ਨ ਵੀ ਆਪਣੇ ਕੋਲ ਆਉਂਦਾ ਹੁੰਦਾ ਕਿ ਸੋਡੀਅਮ ਨੂੰ ਆਪਾਂ ਕਾਹਦੇ ਵਿੱਚ ਰੱਖਦੇ ਹਾਂ? ਮਿੱਟੀ ਦੇ ਤੇਲ ਵਿੱਚ। ਮਿੱਟੀ ਦੇ ਤੇਲ ਵਿੱਚ, ਕਿਉਂਕਿ ਜਦੋਂ ਆਪਾਂ ਬਾਹਰ ਕੱਢਦੇ ਹਾਂ ਹਵਾ ਦੇ ਵਿੱਚ ਤਾਂ ਉਹਦੇ ਨਾਲ ਵੀ ਕਿਰਿਆ ਕਰ ਜਾਂਦਾ ਇਹ, ਇੰਨਾ ਜ਼ਿਆਦਾ ਕਿਰਿਆਸ਼ੀਲ ਹੁੰਦਾ। ਤੇ ਪਾਣੀ ਵਿੱਚ ਜਦੋਂ ਆਪਾਂ ਸਿੱਟਦੇ ਹਾਂ ਤੇ ਫਿਰ ਤਾਂ ਇਸ ਨੂੰ ਅੱਗ ਹੀ ਲੱਗ ਜਾਂਦੀ, ਪਾਣੀ ਨਾਲ ਤਾਂ ਇੰਨੀ ਜਲਦੀ ਕਿਰਿਆ ਕਰਦਾ ਇਹ। ਅੱਗੇ ਸਾਡੇ ਕੋਲ ਵੱਡੇ ਉੱਤਰ ਵਾਲੇ ਪ੍ਰਸ਼ਨ ਆ ਜਾਂਦੇ ਨੇ। ਧਾਤਾਂ ਤੇ ਅਧਾਤਾਂ ਦੇ ਗੁਣਾਂ ਵਿੱਚ ਅੰਤਰ ਦੱਸੋ, ਬਹੁਤ ਇੰਪੋਰਟੈਂਟ ਕੁਐਸਚਨ ਆ, ਹਰ ਵਾਰੀ ਪੇਪਰ ਦੇ ਵਿੱਚ ਆਉਂਦਾ ਇਹ। ਧਾਤਾਂ ਕੀ ਹੁੰਦੀਆਂ? ਠੋਸ, ਇਹ ਕੁਟੀਨਯੋਗ ਤੇ ਖਿਚੀਨਯੋਗ ਹੁੰਦੀਆਂ। ਧਾਤਾਂ ਦੇ ਆਕਸਾਈਡ ਖਾਰੀ ਹੁੰਦੇ ਆ। ਧਾਤਾਂ ਧਨ ਚਾਰਜਿਤ ਹੁੰਦੀਆਂ ਹਨ। ਇੱਕ ਆਪਾਂ ਹੋਰ ਲਿਖ ਸਕਦੇ ਹਾਂ ਕਿ ਧਾਤਾਂ ਧੁਨਿਕ ਹੁੰਦੀਆਂ, ਮਤਲਬ ਧੁਨੀ ਪੈਦਾ ਕਰਦੀਆਂ। ਠੀਕ ਹੈ, ਤੇ ਹੋਰ ਵੀ ਆਪਾਂ ਕੀ ਲਿਖ ਸਕਦੇ ਹਾਂ? ਹਾਹਾ ਕੱਕਾ, ਇਸ ਦੇ ਵਿੱਚ ਕੀ ਆ ਜਾਏਗਾ ਸਾਡੇ ਕੋਲ? ਧਾਤਾਂ ਤਾਪ ਤੇ ਬਿਜਲੀ ਦੀਆਂ ਸੁਚਾਲਕ ਹੁੰਦੀਆਂ, ਇਹਨਾਂ ਵਿੱਚ ਦੀ ਤਾਪ ਤੇ ਬਿਜਲੀ ਲੰਘ ਜਾਂਦੇ ਆ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਉਲਟ ਕਰ ਦੇਣਾ ਸਭ ਕੁਝ। ਧਾਤਾਂ ਠੋਸ ਹੁੰਦੀਆਂ, ਇਹਦੇ ਵਿੱਚ ਬ੍ਰੋਮੀਨ ਨੂੰ ਛੱਡ ਕੇ ਜਿਹੜੀਆਂ ਬਾਕੀ ਧਾਤਾਂ ਨੇ ਉਹਨਾਂ ਵਿੱਚੋਂ ਕੁਝ ਕੁ ਠੋਸ ਹੈ ਤੇ ਕੁਝ ਕੁ ਕੀ ਹੈ ਗੈਸ, ਜਿਵੇਂ ਆਕਸੀਜਨ ਗੈਸ ਹੋ ਗਈ, ਠੀਕ ਹੈ। ਉਸ ਤੋਂ ਬਾਅਦ ਇਹ ਨਾ ਕੁਟੀਨਯੋਗ ਆ ਨਾ ਖਿਚੀਨਯੋਗ ਆ, ਨਾ ਆ ਗਿਆ ਇਹਦੇ ਵਿੱਚ। ਫਿਰ ਅਧਾਤਾਂ ਦੇ ਆਕਸਾਈਡ ਤੇਜ਼ਾਬੀ ਹੁੰਦੀ ਹੈ, ਇਹਦੇ 'ਚ ਖਾਰੀ ਸੀ, ਇਹਦੇ 'ਚ ਤੇਜ਼ਾਬੀ ਆ। ਅਧਾਤਾਂ ਰਿਣ ਚਾਰਜਿਤ ਹੁੰਦੀਆਂ ਤੇ ਇਹਦੇ ਵਿੱਚ ਆਪਾਂ ਲਿਖਦਾ ਕਿ ਧੁਨਿਕ ਨਹੀਂ ਹੁੰਦੀਆਂ, ਆਵਾਜ਼ ਨਹੀਂ ਪੈਦਾ ਕਰਦੀਆਂ, ਧੁਨਿਕ ਨਹੀਂ ਤੇ ਕੁਚਾਲਕ ਹੈ ਇਹ। ਬਿਜਲੀ ਤੇ ਤਾਪ ਦੀਆਂ ਕੀ ਹੁੰਦੀਆਂ ਨੇ? ਕੁਚਾਲਕ। ਅੱਗੇ ਹੈ ਧਾਤਾਂ ਦੇ ਚਾਰ ਉਪਯੋਗ ਲਿਖਣੇ ਆ। ਧਾਤਾਂ ਤੋਂ ਆਪਾਂ ਕੀ ਬਣਾਉਣੇ ਆ, ਉਪਯੋਗ ਲਿਖਣੇ ਆ। ਇਹਨਾਂ ਦੇ ਬਰਤਨ ਬਣਾਏ ਜਾਂਦੇ ਆ। ਧਾਤਾਂ ਬਿਜਲੀ ਦੀਆਂ ਸੁਚਾਲਕ ਹੁੰਦੀਆਂ। ਇਹ ਕਾਪਰ ਨੂੰ ਬਿਜਲੀ ਦੀਆਂ ਤਾਰਾਂ ਬਣਾਉਣ ਲਈ ਵਰਤਿਆ ਜਾਂਦਾ। ਕਾਪਰ ਮਤਲਬ ਤਾਂਬਾ ਹੋ ਗਿਆ, ਠੀਕ ਹੈ। ਉਸ ਨੂੰ ਆਪਾਂ ਬਿਜਲੀ ਦੀਆਂ ਤਾਰਾਂ ਆਮ ਹੀ ਘਰਾਂ ਵਿੱਚ ਵਰਤਦੇ ਹੈਗੇ ਆਪਾਂ। ਧਾਤਾਂ ਜਿਵੇਂ ਲੋਹਾ, ਕਾਪਰ ਉਦਯੋਗਾਂ ਵਿੱਚ ਵਰਤਿਆ ਜਾਂਦਾ ਹੈਗਾ। ਫਿਰ ਸੋਨਾ, ਪਲੈਟੀਨਮ, ਚਾਂਦੀ ਦੇ ਗਹਿਣੇ ਬਣਾਏ ਜਾਂਦੇ, ਸਾਰੇ ਇਹਨਾਂ ਦੇ ਉਪਯੋਗ ਹੈ। ਫਿਰ ਮਿਸ਼ਰਤ ਧਾਤ ਕੀ ਹੁੰਦੀ? ਮਿਸ਼ਰਤ ਧਾਤ ਨੂੰ ਆਪਾਂ ਕੀ ਬੋਲਦੇ ਹਾਂ? ਅਲੋਏ। ਕੀ ਹੁੰਦੀ ਹੈ ਇਹ? ਜਿਹਦੇ ਵਿੱਚ ਦੋ ਜਾਂ ਦੋ ਤੋਂ ਜ਼ਿਆਦਾ ਧਾਤਾਂ ਤੇ ਜਾਂ ਫਿਰ ਅਧਾਤ, ਉਹਨਾਂ ਦੇ ਸਮਅੰਗੀ ਮਿਸ਼ਰਣ ਨੂੰ ਮਿਲਾ ਕੇ ਜਿਹੜੀ ਚੀਜ਼ ਬਣਦੀ ਉਹਨੂੰ ਆਪਾਂ ਕੀ ਬੋਲਦੇ ਹਾਂ? ਮਿਸ਼ਰਤ ਧਾਤ। ਜਿਵੇਂ ਸਾਡੇ ਕੋਲ ਕੀ ਆ? ਸਟੀਲ ਹੈ, ਪਿੱਤਲ ਹੈ, ਠੀਕ ਹੈ, ਇਹ ਵਾਲੀ। ਅਗਲਾ ਹੈ, ਸੋਡੀਅਮ ਨੂੰ ਮਿੱਟੀ ਦੇ ਤੇਲ ਵਿੱਚ ਕਿਉਂ ਡੁਬੋ ਕੇ ਰੱਖਿਆ ਜਾਂਦਾ ਹੈ? ਤੇ ਆਪਾਂ ਹੁਣੇ ਗੱਲ ਕਰਿਆ ਕਿਉਂਕਿ ਸੋਡੀਅਮ ਬਹੁਤ ਹੀ ਕਿਰਿਆਸ਼ੀਲ ਧਾਤ ਹੈ, ਖੁੱਲ੍ਹੇ ਵਿੱਚ ਰੱਖਣ ਤੇ ਇਹਨੂੰ ਕੀ ਲੱਗ ਜਾਂਦੀ ਹੈ? ਅੱਗ ਲੱਗ ਜਾਂਦੀ ਹੈ। ਇਸੇ ਕਰਕੇ ਤੇਲ 'ਚ ਡੁਬੋ ਕੇ ਰੱਖਦੇ ਆਪਾਂ। ਫਿਰ ਹੈ ਕਿਰਿਆਸ਼ੀਲਤਾ ਲੜੀ ਕੀ ਹੈ? ਕਿਰਿਆਸ਼ੀਲਤਾ ਲੜੀ ਉਹ ਸੂਚੀ ਹੁੰਦੀ ਹੈ ਜਿਹਦੇ ਵਿੱਚ ਧਾਤਾਂ ਨੂੰ ਉਹਨਾਂ ਦੀ ਕਿਰਿਆਸ਼ੀਲਤਾ ਦੇ ਕ੍ਰਮ ਘਟਦੇ ਕ੍ਰਮ 'ਚ ਰੱਖਿਆ ਜਾਂਦਾ। ਮਤਲਬ ਉੱਪਰ ਵਾਲੇ ਪਾਸੇ ਕੀ ਹੋਏਗਾ? ਘਟਦੇ ਕ੍ਰਮ 'ਚ ਰੱਖਿਆ ਜਾਂਦਾ ਉਹਨਾਂ ਦੀ ਕਿਰਿਆਸ਼ੀਲਤਾ ਦੇ ਹਿਸਾਬ ਨਾਲ, ਠੀਕ ਹੈ। ਅੱਗੇ ਹੈ, ਕੀ ਹੁੰਦਾ ਹੈ ਜਦੋਂ ਧਾਤਾਂ ਤੇਜ਼ਾਬ ਨਾਲ ਕਿਰਿਆ ਕਰਦੀਆਂ? ਧਾਤਾਂ ਜਦੋਂ ਤੇਜ਼ਾਬ ਨਾਲ ਕਿਰਿਆ ਕਰਨਗੀਆਂ ਤਾਂ ਉੱਥੇ ਕਿਹੜੀ ਗੈਸ ਪੈਦਾ ਹੁੰਦੀ ਹੈ? ਹਾਈਡਰੋਜਨ ਗੈਸ ਪੈਦਾ ਹੁੰਦੀ ਹੈ। ਫਿਰ ਆਇਨੀ ਯੌਗਿਕ ਕਿਸ ਨੂੰ ਕਹਿੰਦੇ ਹਨ? ਆਇਨੀ ਯੌਗਿਕ ਧਾਤਾਂ ਤੋਂ ਅਧਾਤ ਵੱਲ ਇਲੈਕਟ੍ਰੋਨਾਂ ਦੇ ਜਾਣ ਨਾਲ ਬਣੇ ਯੌਗਿਕ ਨੂੰ ਆਇਨੀ ਯੌਗਿਕ ਬੋਲਦੇ ਆ। ਜਦੋਂ ਧਾਤ ਤੋਂ ਜਿਹੜੇ ਇਲੈਕਟ੍ਰੋਨ ਆ ਉਹ ਕਿੱਧਰ ਨੂੰ ਜਾਣ? ਅਧਾਤ ਵੱਲ ਨੂੰ, ਤਾਂ ਉੱਥੇ ਕੀ ਬਣਦੇ ਨੇ? ਆਇਨੀ ਯੌਗਿਕ, ਠੀਕ ਹੈ। ਜਿਵੇਂ ਸੋਡੀਅਮ ਤੋਂ ਇਲੈਕਟ੍ਰੋਨ ਜਾਣ ਕਿੱਧਰ ਨੂੰ? ਕਲੋਰੀਨ ਵੱਲ ਨੂੰ, ਤੇ ਇੱਥੇ Na positive Cl ਐਵੇਂ ਕਰਕੇ ਬਣੇਗਾ ਤੇ ਆਇਨੀ ਯੌਗਿਕ। ਅੱਗੇ ਹੈ, ਬਿਜਲੀ ਦੀਆਂ ਤਾਰਾਂ ਤੇ ਰਬੜ ਦਾ ਖੋਲ ਕਿਉਂ ਚੜਾਇਆ ਜਾਂਦਾ? ਕਿਉਂਕਿ ਬਿਜਲੀ ਦੀਆਂ ਤਾਰਾਂ ਵਿੱਚ ਦੀ ਬਿਜਲੀ ਲੰਘਦੀ ਹੈ ਤੇ ਰਬੜ ਜਿਹੜੀ ਹੈ ਬਿਜਲੀ ਦੀ ਕੁਚਾਲਕ ਹੁੰਦੀ ਆ, ਤਾਂ ਝਟਕਾ ਨਾ ਲੱਗੇ, ਬਿਜਲੀ ਨਾ ਲੱਗੇ, ਕਰੰਟ ਨਾ ਲੱਗੇ, ਉਹਦੇ ਵਾਸਤੇ ਰਬੜ ਦਾ ਖੋਲ ਜਿਹੜਾ ਹੈਗਾ ਉਹ ਚੜਾਇਆ ਜਾਂਦਾ।
ਫਿਰ ਇਹ ਸੋਨਾ ਚਾਂਦੀ ਦੇ ਗਹਿਣੇ ਬਣਾਉਣ ਲਈ ਕਿਉਂ ਵਰਤੇ ਜਾਂਦੇ ਹਨ? ਸੋਨਾ ਤੇ ਚਾਂਦੀ, ਸੋਨਾ ਤੇ ਚਾਂਦੀ ਜਿਹੜੇ ਹੈਗੇ, ਇਹਨਾਂ ਤੇ ਹਵਾ ਤੇ ਪਾਣੀ ਕੋਈ ਕਿਰਿਆ ਨਹੀਂ ਕਰਦੇ, ਠੀਕ ਹੈ। ਹਵਾ ਤੇ ਪਾਣੀ ਨਾਲ ਇਹਨਾਂ ਦੀ ਕੋਈ ਕਿਰਿਆ ਨਹੀਂ ਹੁੰਦੀ। ਚਾਂਦੀ ਦੇ ਉੱਪਰ ਹੋ ਜਾਂਦੀ ਹੈ, ਪਰ ਸੋਨੇ ਦੇ ਉੱਪਰ ਉਹ ਵੀ ਨਹੀਂ ਹੁੰਦੀ, ਠੀਕ ਹੈ। ਇਸੇ ਲਈ ਜਿਹੜਾ ਹੈਗਾ ਇਹਨਾਂ ਨੂੰ ਕੀ ਆ, ਗਹਿਣੇ ਬਣਾਉਣ ਵਾਸਤੇ ਆਪਾਂ ਵਰਤੋਂ ਵਿੱਚ ਲੈ ਕੇ ਆਉਂਦੇ। ਇਹ ਸਾਡੇ ਕੋਲ ਤੀਸਰਾ ਪਾਰਟ ਸੀ। ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਜਿਹੜਾ ਚੌਥਾ ਅਧਿਆਇ ਹੈ, ਉਸ ਦੀ ਗੱਲ ਕਰਾਂਗੇ। ਅੱਜ ਦੀ ਵੀਡੀਓ ਇੱਥੋਂ ਤੱਕ ਹੀ ਹੈ। ਇਹ 15-16 ਮਿੰਟ ਦੀ ਵੀਡੀਓ ਬਣਦੀ ਹੈ। ਇਹਨੂੰ ਤੁਸੀਂ ਆਸਾਨੀ ਨਾਲ ਦੇਖ ਵੀ ਸਕਦੇ ਹੋ ਤੇ ਜਲਦੀ ਜਲਦੀ ਤੁਹਾਡਾ ਜਿਹੜਾ ਹੈਗਾ ਇਹ ਰਿਵਾਈਜ਼ ਵੀ ਹੋ ਜਾਂਦਾ। ਤਾਂ ਸ਼ੁਕਰੀਆ ਇਸ ਵੀਡੀਓ ਨੂੰ ਦੇਖਣ ਲਈ। ਇਸ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਨਾ, ਤਾਂ ਕਿ ਉਹ ਵੀ ਜਿਹੜਾ ਹੈਗਾ ਆ ਰਿਵਾਈਜ਼ ਕਰ ਸਕਣ ਆਸਾਨੀ ਦੇ ਨਾਲ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।